Anuja Sharma ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। Welcome, Sat Sri ਅਕਾਲ।
ਸਤਿ ਸ਼੍ਰੀ ਅਕਾਲ ਥਿੰਦ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਅਨੁਜਾ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਮਜੀਠੀਆ ਨੂੰ ਕਿਸ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ?
ਦੇਖੋ, ਬਿਲਕੁਲ ਜਿਹੜੇ ਥਿੰਦ ਸਾਹਿਬ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਘਰ ਦੇ ਵਿੱਚ ਸਵੇਰੇ ਵਿਜੀਲੈਂਸ ਦੇ ਵੱਲੋਂ ਤੜਕਸਾਰ ਰੇਡ ਮਾਰੀ ਗਈ ਔਰ ਉਸ ਵੇਲੇ ਦੱਸਿਆ ਗਿਆ ਡਿਸਪ੍ਰਪੋਰਸ਼ਨੇਟ ਐਸੈਟ ਦਾ ਸਾਰਾ ਮਾਮਲਾ ਜਿਹੜਾ ਉਹ ਦੱਸਿਆ ਜਾ ਰਿਹਾ ਸੀ, ਯਾਨੀ ਕਿ ਉਹਨਾਂ ਦੀ ਆਮਦਨ ਤੋਂ ਵੱਧ ਜਿਹੜੀ ਹੈ ਉਹ ਜਾਇਦਾਦ ਦੱਸੀ ਜਾ ਰਹੀ ਹੈ, ਜਿਸ ਦੇ ਕਰਕੇ ਉਹਨਾਂ ਦੇ ਘਰ ਦੇ ਵਿੱਚ ਅੱਜ ਰੇਡ ਮਾਰੀ ਗਈ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਕੁਝ ਦੇਰ ਬਾਅਦ ਡਿਟੇਨ ਵੀ ਕਰ ਲਿਆ ਗਿਆ। ਪੁਲਿਸ ਡਿਟੇਨ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਚੰਡੀਗੜ੍ਹ ਲੈ ਕੇ ਆਈ। ਹਾਲਾਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਸਿੱਧਾ ਕੋਰਟ ਵਿੱਚ ਲਿਆਂਦਾ ਜਾਏਗਾ, ਪੇਸ਼ ਕੀਤਾ ਜਾਏਗਾ, ਉਹਨਾਂ ਦੀ ਰਿਮਾਂਡ ਮੰਗੀ ਜਾਏਗੀ, ਲੇਕਿਨ ਉਸ ਤੋਂ ਪਹਿਲਾਂ ਵਿਜੀਲੈਂਸ ਦੀ ਜਿਹੜੀ ਟੀਮ ਸੀਗੀ ਉਹਨਾਂ ਨੂੰ ਆਪਣੇ ਨਾਲ ਵਿਜੀਲੈਂਸ ਆਫਿਸ ਲੈ ਕੇ ਗਈ। ਈਵਨ ਹਾਲੇ ਤੱਕ ਉਹਨਾਂ ਨੂੰ ਵਿਜੀਲੈਂਸ ਆਫਿਸ ਦੇ ਵਿੱਚ ਹੀ ਰੱਖਿਆ ਗਿਆ ਔਰ ਸਵੇਰੇ ਕੱਲ੍ਹ ਦਿਨ ਵੇਲੇ ਜਿਹੜਾ ਪਹਿਲਾਂ ਉਹਨਾਂ ਦਾ ਮੈਡੀਕਲ ਕਰਵਾਇਆ ਜਾਏਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ ਲੈ ਕੇ ਜਾਇਆ ਜਾਏਗਾ। ਇਸ ਦੇ ਉੱਤੇ ਅਕਾਲੀ ਦਲ ਇਸ ਵਕਤ ਬਹੁਤ ਨਾਰਾਜ਼ ਨਜ਼ਰ ਆ ਰਹੀ ਹੈ ਔਰ ਲਗਾਤਾਰ ਇਹ ਕਿਹਾ ਜਾ ਰਿਹਾ, ਕਹਿੰਦੇ ਕਿ ਪੋਲੀਟੀਕਲ ਵੈਂਡੇਟਾ ਜਿਹੜਾ ਉਹ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਬਾਰ-ਬਾਰ ਕਹਿੰਦੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਇਹਨਾਂ ਦੇ ਮੰਤਰੀਆਂ ਦੀ ਪੋਲਾਂ ਖੋਲ੍ਹਦੇ ਆ ਰਹੇ ਸੀ, ਇਸ ਕਰਕੇ ਜਿਹੜਾ ਉਹ ਬਦਲਾ ਲਿਆ ਜਾ ਰਿਹਾ ਹੈ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਵਕਤ ਜਿਹੜੀ ਹੈ ਉਹ ਬਹੁਤ ਸਾਰੀਆਂ ਚੀਜ਼ਾਂ ਇਸ ਵਕਤ ਚੱਲ ਰਹੀਆਂ ਨੇ ਥਿੰਦ ਸਾਹਿਬ, ਜਿਹੜੀ ਇਸ ਵਕਤ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਚਰਚਾ ਦਾ ਵਿਸ਼ਾ ਹੈ ਉਹ ਹੈ FIR ਜਿਹੜੀ ਰਜਿਸਟਰ ਕੀਤੀ ਗਈ ਹੈ ਬਿਕਰਮ ਸਿੰਘ ਮਜੀਠੀਆ ਦੇ ਉੱਤੇ। ਔਰ ਉਸ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤੇ ਬਿਕਰਮ ਸਿੰਘ ਮਜੀਠੀਆ ਦੀ ਜਿੰਨੀ ਵੀ ਜਾਇਦਾਦ ਹੈ, ਜੇਕਰ ਉਹਨਾਂ ਦੇ ਕੋਲ ਪੁਰਾਣੀ ਕੋਈ ਜੱਦੀ ਜਾਇਦਾਦ ਹੈਗੀ ਹੈ, ਉਸ ਨੂੰ ਵੀ ਇਸ FIR ਦੇ ਵਿੱਚ ਲਿਖਿਆ ਗਿਆ ਔਰ ਉਸ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ ਨੇ ਔਰ ਪੁੱਛਿਆ ਗਿਆ ਕਿ ਇਹ ਜਾਇਦਾਦ ਕਿਵੇਂ ਆਈ, ਕਿਸ ਤਰੀਕੇ ਦੇ ਨਾਲ ਆਈ ਔਰ ਕੀ ਕੀ ਚੀਜ਼ਾਂ ਇੱਥੋਂ ਐਕਸਪੈਂਡੀਚਰਸ ਹੈਗੇ ਨੇ। ਇਹ ਸਾਰੀਆਂ ਚੀਜ਼ਾਂ ਇਸ ਵਕਤ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਥਿੰਦ ਸਾਹਿਬ। ਲੇਕਿਨ ਦੇਖਣਾ ਹੋਏਗਾ ਕਿ ਕੱਲ੍ਹ ਜਿਸ ਵਕਤ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ ਤੇ ਰਿਮਾਂਡ ਕਿੰਨੇ ਦੇਰ ਦੀ ਮਿਲਦੀ ਹੈ, ਕਿਉਂਕਿ ਅੱਜ ਜਿਹੜੀਆਂ ਨੇ ਉਹ ਤਿਆਰੀਆਂ ਜਿਹੜੀ ਲੀਗਲ ਟੀਮ ਅਕਾਲੀ ਦਲ ਦੀ ਹੈਗੀ ਹੈ ਉਹਨਾਂ ਦੇ ਵੱਲੋਂ ਵੀ ਕਰ ਲਈਆਂ ਗਈਆਂ ਨੇ ਕਿ ਅਸੀਂ ਇਸ ਸਾਰੀ ਚੀਜ਼ ਨੂੰ ਅਪੋਜ਼ ਕਿਵੇਂ ਕਰਨਾ ਹੈ ਔਰ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਉਹ ਬਾਹਰ ਕਿਵੇਂ ਲੈ ਕੇ ਆਉਣਾ ਹੈ।
ਤੇ ਬਾਕੀ ਪੰਜਾਬ ਕਾਂਗਰਸ ਦੇ ਵਿੱਚ ਅੰਦਰੂਨੀ ਗੜਬੜ ਕਰਕੇ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਗਿਆ ਹੈ। ਪ੍ਰਗਟ ਸਿੰਘ ਹੋਰਾਂ ਨੇ ਤੇ ਕਿੱਕੀ ਢਿੱਲੋਂ ਨੇ ਕਿਉਂ ਦਿੱਤਾ ਅਸਤੀਫੇ?
ਦੇਖੋ, ਬਿਲਕੁਲ ਥਿੰਦ ਸਾਹਿਬ, ਜਿਸ ਵਕਤ ਅਸੀਂ ਗੱਲ ਕਰਦੇ ਹਾਂ ਹੁਣ ਇੱਕ ਜਿਹੜੀ ਡਿਸਟਰਬੈਂਸ ਮੁੜ ਤੋਂ ਨਜ਼ਰ ਆ ਰਹੀ ਹੈ ਜਿਹੜੀ ਕਾਂਗਰਸ ਪਾਰਟੀ ਹੈਗੀ ਹੈ ਉਹਨਾਂ ਦੇ ਵਿੱਚ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ, ਲੁਧਿਆਣੇ ਦੀ ਬਾਈਪੋਲ ਹੋਈ, ਬਾਈਪੋਲ ਦੇ ਵਿੱਚ ਹਾਰ ਨਜ਼ਰ ਆਈ, ਉਸ ਤੋਂ ਬਾਅਦ ਇੱਕ ਨਾਰਾਜ਼ਗੀ ਜਿਹੜੀ ਹੈ ਪਾਰਟੀ ਦੇ ਵਿੱਚ ਨਜ਼ਰ ਆਈ। ਪਹਿਲਾਂ ਤਾਂ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ, ਉਹਨਾਂ ਨੇ ਹਾਰ ਤੋਂ ਬਾਅਦ ਸਿੱਧਾ ਹੀ ਬਾਹਰ ਆ ਕੇ ਗੱਲ ਕਰਦੇ ਹੋਏ ਜਿਹੜਾ ਪਹਿਲਾਂ ਪੂਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਚੱਕੀ ਔਰ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਕਿ ਜੇਕਰ ਅੱਜ ਲੁਧਿਆਣੇ ਤੋਂ ਸਾਡੀ ਹਾਰ ਹੋਈ ਹੈ ਤੇ ਉਹ ਕਾਂਗਰਸ ਦੀ ਹਾਰ ਨਹੀਂ, ਭਾਰਤ ਭੂਸ਼ਣ ਆਸ਼ੂ ਦੀ ਹਾਰ ਹੈ। ਇਸ ਤੋਂ ਬਾਅਦ ਉਹਨਾਂ ਨੇ ਆਪਣਾ, ਉਹਨਾਂ ਦੇ ਕੋਲ ਜਿਹੜਾ ਉਪ ਪ੍ਰਧਾਨ ਦਾ ਅਹੁਦਾ ਸੀਗਾ, ਪਹਿਲਾਂ ਉਹਨਾਂ ਨੇ ਇਸਤੀਫਾ ਦਿੱਤਾ ਔਰ ਭਾਰਤ ਭੂਸ਼ਣ ਆਸ਼ੂ ਦਾ ਸਾਥ ਦਿੰਦੇ ਹੋਏ ਅੱਜ ਜਿਹੜਾ ਤੜਕਸਾਰ ਜਿਹੜਾ ਪ੍ਰਗਟ ਸਿੰਘ ਨੇ ਔਰ ਕਿੱਕੀ ਢਿੱਲੋਂ ਨੇ, ਦੋਵਾਂ ਨੇ ਆਪਣੇ ਆਪਣੇ ਇਸਤੀਫੇ ਜਿਹੜੇ ਨੇ ਉਹ AICC ਯਾਨੀ ਕਿ ਆਲ ਇੰਡੀਆ ਕਾਂਗਰਸ ਕਮੇਟੀ ਜਿਹੜੀ ਹੈ ਉਹਨਾਂ ਨੂੰ ਭੇਜ ਦਿੱਤੇ ਨੇ ਔਰ ਹੁਣ ਉਡੀਕ ਹੋ ਰਹੀ ਹੈ ਕਿ ਉਹ ਇਸਤੀਫਾ ਕਬੂਲ ਹੋ ਜੇ। ਲੇਕਿਨ ਸਭ ਪਿਛਲੇ ਲੰਮੇ ਸਮੇਂ ਤੋਂ ਇਹ ਦੇਖਣ ਨੂੰ ਮਿਲ ਰਿਹਾ ਕਿ ਜਦ ਵੀ ਚੋਣਾਂ ਦਾ ਦੌਰ ਨਜ਼ਰ ਆਉਂਦਾ ਹੈ ਤੇ ਉਸ ਵੇਲੇ ਕਾਂਗਰਸ ਦੇ ਵਿੱਚ ਆਪਸੀ ਰੰਜਿਸ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਵਾਧੂ ਮਿਲਦੀਆਂ ਨੇ ਔਰ ਉਹਦਾ ਹੀ ਨਤੀਜਾ ਹੁੰਦਾ ਹੈ ਕਿ ਕਾਂਗਰਸ ਨੂੰ ਹਾਰ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਲੁਧਿਆਣੇ ਦੇ ਜਿੱਤੇ ਐਮਐਲਏ ਨੂੰ ਹੁਣ ਕਿੱਥੇ ਅਕੋਮੋਡੇਟ ਕੀਤਾ ਜਾਏਗਾ? ਚੀਫ ਮਿਨਿਸਟਰ ਭਗਵੰਤ ਮਾਨ ਨੇ ਕੁਝ ਦੱਸਿਆ ਕਿ ਮੰਤਰੀ ਮੰਡਲ ਦੇ ਵਿੱਚ ਚੇਂਜ ਕਦੋਂ ਆਉਣੀ ਹੈ?
ਦੇਖੋ, ਕਿਆਸ ਰਾਈਆਂ ਹੁਣ ਪੂਰੀਆਂ ਲੱਗ ਰਹੀਆਂ ਨੇ ਥਿੰਦ ਸਾਹਿਬ, ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਜਿਹੜੀ ਕੱਲ੍ਹ ਦੇ ਦਿਨ ਰੈਲੀ ਕੱਢੀ ਗਈ, ਜਿਹੜੀ ਫਤਿਹ ਮਾਰਚ ਕੱਢੀ ਗਈ ਲੁਧਿਆਣੇ ਦੇ ਵਿੱਚ, ਉਸ ਦੇ ਵਿੱਚ ਸਿੱਧੇ ਤੌਰ ਤੇ ਇਹ ਕਿਹਾ ਗਿਆ ਹੈ ਕਿ ਲੋਕਾਂ ਨੂੰ ਕਹਿੰਦੇ ਮੈਂ ਵਾਅਦਾ ਕੀਤਾ ਸੀਗਾ ਕਿ ਤੁਹਾਡਾ ਜਿਹੜਾ ਇੱਥੋਂ ਦੀ ਚੁਣਿਆ ਹੋਇਆ ਨੁਮਾਇੰਦਾ ਹੋਏਗਾ ਉਸ ਨੂੰ ਮੈਂ ਜਿਹੜਾ ਉਹ ਮੰਤਰੀ ਦਾ ਅਹੁਦਾ ਸਾਡੇ ਵੱਲੋਂ ਦਿੱਤਾ ਜਾਏਗਾ ਔਰ ਉਹ ਤੁਹਾਡੇ ਮੁੱਦਿਆਂ ਨੂੰ ਵਿਧਾਨ ਸਭਾ ਦੇ ਵਿੱਚ ਔਰ ਕੈਬਨਿਟ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਰੱਖ ਪਾਏਗਾ। ਇਹ ਕਹਿ ਕੇ ਉਹਨਾਂ ਨੇ ਇਹ ਜ਼ਰੂਰ ਕਹਿ ਦਿੱਤਾ ਨਾਲ ਕਿ 2-3 ਦਿਨ ਦੇ ਵਿੱਚ ਤੁਹਾਨੂੰ ਇਹ ਜਿਹੜੀ ਹੈ ਅਪਡੇਟ ਦੇਖਣ ਨੂੰ ਮਿਲ ਜਾਏਗੀ ਔਰ ਦੇਖਣਾ ਹੁਣ ਇਹ ਹੋਏਗਾ ਕਿ ਕੀ ਅਹੁਦਾ ਦਿੱਤਾ ਜਾਂਦਾ ਹੈ ਥਿੰਦ ਸਾਹਿਬ, ਕਿਉਂਕਿ ਦੋ ਕਿਆਸ ਰਾਈਆਂ ਇਸ ਦੇ ਵਿੱਚ ਵੱਡੀਆਂ ਨੇ। ਹਾਲਾਂਕਿ ਇਹ ਵੀ ਕੀਤਾ ਜਾ ਸਕਦਾ ਹੈ ਕਿ ਮੰਤਰੀ ਮੰਡਲ ਦੇ ਵਿੱਚ ਜਿਹੜੀ ਹੈ ਉਹ ਗਿਣਤੀ ਵਧਾਈ ਜਾਵੇ, ਕਿਉਂਕਿ ਉਸ ਦੇ ਲਈ ਵੀ ਥਾਂ ਹੈਗੀ ਹੈ। ਲੇਕਿਨ ਦੂਜਾ ਪੱਖ ਇਹ ਵੀ ਹੈ ਕਿ ਰੀਸ਼ਫਲ ਕੀਤਾ ਜਾਵੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਚੀਜ਼ਾਂ ਦੇਖਣ ਨੂੰ ਮਿਲੀਆਂ ਸੀਗੀਆਂ ਕਿ ਜਿਹੜੇ ਮੌਜੂਦਾ ਮੰਤਰੀ ਨੇ ਉਹਨਾਂ ਦੇ ਵਿੱਚੋਂ ਕੁਝ ਨੂੰ ਸ਼ਫਲ ਕਰਨ ਦੀ ਗੱਲ ਵੀ ਕੀਤੀ ਜਾ ਰਹੀ ਸੀ। ਹੁਣ ਦੇਖਣਾ ਹੋਏਗਾ ਕਿ ਜਿਹੜੇ ਸੰਜੀਵ ਅਰੋੜਾ ਨੇ ਇਹਨਾਂ ਨੂੰ ਵਿੱਚ ਐਡ ਕਰਨ ਦੇ ਲਈ ਕੀ ਕੁਝ ਕੀਤਾ ਜਾਂਦਾ ਹੈ।
ਅੱਛਾ, ਕੇਜਰੀਵਾਲ ਕਿਵੇਂ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਬਦਲ ਰਹੇ ਨੇ? ਕਿਹਨੇ ਇਹ ਗੱਲ ਕਹੀ ਹੈ?
ਦੇਖੋ, ਸੁਖਪਾਲ ਖਹਿਰਾ ਦੇ ਵੱਲੋਂ ਅੱਜ ਇੱਕ ਵੀਡੀਓ ਜਾਰੀ ਕਰਕੇ ਥਿੰਦ ਸਾਹਿਬ ਇਹ ਗੱਲ ਕਹੀ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਵਿੱਚ ਹੋਇਆ, ਜਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਉਸਦੇ ਘਰ ਦੇ ਵਿੱਚੋਂ ਡਿਟੇਨ ਕੀਤਾ ਗਿਆ, ਉਹ ਸਾਰੀਆਂ ਚੀਜ਼ਾਂ ਦੀ ਤਸਵੀਰਾਂ ਨੂੰ ਦੇਖਦੇ ਹੋਏ ਸੁਖਪਾਲ ਖਹਿਰਾ ਦੇ ਵੱਲੋਂ ਇਹ ਗੱਲ ਕਹੀ ਗਈ। ਕਹਿੰਦੇ ਕਿ ਕੇਜਰੀਵਾਲ ਜਿਹੜੇ ਨੇ ਉਹਨਾਂ ਦੇ ਵੱਲੋਂ ਤਬਦੀਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਜਿਹੜਾ ਉਹ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਦੇ ਘਰ ਦੇ ਵਿੱਚ ਤਕਰੀਬਨ ਤਕਰੀਬਨ ਥਿੰਦ ਸਾਹਿਬ 35 ਤੋਂ 40 ਬੰਦੇ ਜਿਹੜੇ ਨੇ ਉਹ ਪਹੁੰਚੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਜਿਹੜਾ ਉਹ ਰੇਡ ਕੀਤੀ ਗਈ, ਘਰ ਦੇ ਵਿੱਚ ਘੁਸ ਕੇ ਉਹਨਾਂ ਦੇ ਨਾਲ ਜਿਹੜੀ ਹੈ ਉਹ ਧੱਕੇਸ਼ਾਹੀ ਵੀ ਕੀਤੀ ਗਈ, ਲੋਕ ਜਿਹੜੇ ਮੌਜੂਦ ਸੀਗੇ ਉਹਨਾਂ ਨੂੰ ਵੀ ਫੜਿਆ ਗਿਆ। ਇਹ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ ਤੇ ਇਸ ਦੀ ਜਿਹੜੀ ਨਿਖੇਧੀ ਸੁਖਪਾਲ ਖਹਿਰਾ ਦੇ ਵੱਲੋਂ ਵੀ ਕੀਤੀ ਗਈ ਔਰ ਹੋਰ ਜਿਹੜੇ ਮੌਜੂਦਾ ਲੀਡਰਸ ਹੈਗੇ ਨੇ ਸਿਆਸਤ ਦੇ ਵਿੱਚ ਹੈਗੇ ਨੇ, ਭਾਵੇਂ ਉਹ ਕਾਂਗਰਸ ਦੇ ਹੋਣ, ਭਾਵੇਂ ਉਹ ਅਕਾਲੀ ਦਲ ਦੇ ਹੋਣ, ਭਾਵੇਂ ਉਹ ਭਾਜਪਾ ਦੇ ਹੋਣ, ਹਰੇਕ ਦੇ ਵੱਲੋਂ ਅੱਜ ਜਿਹੜਾ ਐਕਸ਼ਨ ਪੰਜਾਬ ਦੇ ਵਿੱਚ ਲਿਆ ਗਿਆ ਉਸ ਦੇ ਤਰੀਕੇ ਦੀ ਨਿਖੇਧੀ ਜ਼ਰੂਰ ਕੀਤੀ ਗਈ ਹੈ।
ਬਾਕੀ ਜਿਹੜਾ ਜੇਲ੍ਹ ਦੇ ਵਿੱਚ ਬੰਦ ਈਸਾਈਆਂ ਦਾ ਪਾਦਰੀ ਹੈ ਬਜਿੰਦਰ ਸਿੰਘ, ਕੀ ਬਰਾਮਦ ਹੋਇਆ ਉਹਦੇ ਕੋਲੋਂ?
ਦੇਖੋ, ਅੱਜ ਥਿੰਦ ਸਾਹਿਬ ਮਾਨਸਾ ਦੀ ਜੇਲ੍ਹ ਦੇ ਵਿੱਚ ਜਿਹੜਾ ਇਹ ਪਾਦਰੀ ਬਰਜਿੰਦਰ ਸਿੰਘ ਬੰਦ ਨੇ, ਉੱਥੇ ਅੱਜ ਜੇਲ੍ਹ ਦੇ ਵਿੱਚ ਜਿਹੜੀ ਹੈ ਉਹ AIG ਦੇ ਵੱਲੋਂ ਜਿਹੜਾ ਉਹ ਰੇਡ ਕੀਤੀ ਗਈ, ਉੱਥੇ ਜਿਹੜਾ ਉਹ ਚੈਕਿੰਗ ਕੀਤੀ ਗਈ। ਚੈਕਿੰਗ ਦੇ ਵਿੱਚ ਨਜ਼ਰ ਆਇਆ ਪਾਦਰੀ ਬਰਜਿੰਦਰ ਸਿੰਘ ਦੇ ਕੋਲੋਂ ਫੋਨ ਨਿਕਲ ਕੇ ਸਾਹਮਣੇ ਆਇਆ, ਨਾਲ ਉਸਦੇ ਕੋਲੋਂ ਕੁਝ ਨਗਦੀ ਜਿਹੜੀ ਹੈ ਉਹ ਵੀ ਬਰਾਮਦ ਕੀਤੀ ਗਈ ਹੈ। ਪਿਛਲੇ ਸਮੇਂ ਦੇ ਵਿੱਚ ਥਿੰਦ ਸਾਹਿਬ ਤਦ ਵੀ ਅਸੀਂ ਆਪਣੇ ਸਰੋਤਿਆਂ ਦੇ ਨਾਲ ਇੱਕ ਖਬਰ ਸਾਂਝੀ ਕੀਤੀ ਸੀਗੀ ਕਿ ਜਿਹੜੇ ਰੇਪ ਦੇ ਵਿਕਟਿਮ ਮਹਿਲਾ ਸੀਗੀ ਔਰ ਉਹ ਪੀੜਿਤ ਪਰਿਵਾਰ ਜਿਹੜਾ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਕਹੀ ਗਈ ਸੀਗੀ ਕਿ ਜਿਹੜਾ ਪਾਦਰੀ ਹੈ ਉਹ ਅੰਦਰੋਂ ਦੀ ਇੰਸਟਰਕਸ਼ਨਸ ਦੇ ਰਿਹਾ ਆਪਣੇ ਬੰਦਿਆਂ ਨੂੰ ਕਿ ਜਿਹੜੇ ਇਹ ਜਿਨ੍ਹਾਂ ਦੇ ਕਰਕੇ ਮੈਂ ਜੇਲ੍ਹ 'ਚ ਪਹੁੰਚੇ ਇਹਨਾਂ ਨੂੰ ਪਰੇਸ਼ਾਨ ਕੀਤਾ ਜਾਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਿਛਲੇ ਸਮੇਂ ਦੇ ਵਿੱਚ ਚੱਲਦੀਆਂ ਰਹੀਆਂ ਨੇ ਔਰ ਹੁਣ ਜਿਹੜਾ ਫੋਨ ਮਿਲਿਆ ਉਹ ਇਸ ਗੱਲ ਦੀ ਪੁਸ਼ਟੀ ਕਰਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਪੁਲਿਸ ਦੇ ਵੱਲੋਂ ਕਿਹਾ ਗਿਆ, ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਅੰਦਰ ਫੋਨ ਰੱਖਣਾ ਗਲਤ ਜਿਹੜਾ ਉਹ ਇਹ ਚੀਜ਼ ਹੈਗੀ ਹੈ, ਅਪਰਾਧ ਹੈਗਾ, ਕਹਿੰਦੇ ਇਸ ਦੇ ਉੱਤੇ ਪਾਦਰੀ ਉੱਤੇ ਇੱਕ ਵੱਖਰਾ ਜਿਹੜਾ ਉਹ ਕੇਸ ਜਿਹੜਾ ਉਹ ਵੀ ਰਜਿਸਟਰ ਕਰਵਾਇਆ ਜਾਏਗਾ।
ਪੰਜਾਬੀ ਦੀ ਅਦਾਕਾਰਾ ਸੋਨੀਆ ਮਾਨ ਨੂੰ ਕੀ ਅਹੁਦਾ ਦਿੱਤਾ ਗਿਆ ਹੁਣ?
ਦੇਖੋ, ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਥਿੰਦ ਸਾਹਿਬ ਲਗਾਤਾਰ ਆਪਣੇ ਪੈਰ ਜਮਾਂਦੀ ਹੋਈ ਨਜ਼ਰ ਆ ਰਹੀ ਹੈ। ਪੈਰ ਜਮਾਂਦੇ ਹੋਏ ਇਸ ਕਰਕੇ ਨਜ਼ਰ ਆ ਰਹੀ ਹੈ ਕਿਉਂਕਿ ਲੁਧਿਆਣੇ ਤੋਂ ਇੱਕ ਵੱਡੀ ਜਿੱਤ ਹਾਸਲ ਹੋਈ ਹੈ, ਇਸ ਕਰਕੇ ਆਪਣਾ ਜਿਹੜਾ ਸੰਗਠਨ ਹੈ ਉਸ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ। ਉਹ ਸੰਗਠਨ ਨੂੰ ਮਜ਼ਬੂਤ ਕਰਦੇ ਹੋਏ ਆਮ ਆਦਮੀ ਪਾਰਟੀ ਨੇ ਜਿਹੜੇ ਨੇ ਉਹ ਆਪਣੇ ਵੱਖਰੇ ਵੱਖਰੇ ਥਾਵਾਂ ਤੇ ਹਲਕਾ ਇੰਚਾਰਜ ਲਗਾਏ ਨੇ। 5 ਥਾਵਾਂ ਤੇ ਹਲਕਾ ਇੰਚਾਰਜ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸੋਨੀਆ ਮਾਨ ਜਿਹੜੀ ਪੰਜਾਬੀ ਦੀ ਅਦਾਕਾਰਾ ਹੈ ਉਸ ਨੂੰ ਰਾਜਾ ਸਾਂਸੀ ਤੋਂ ਹਲਕਾ ਇੰਚਾਰਜ ਲਗਾਇਆ ਗਿਆ। ਪਵਨ ਟੀਨੂ ਜਿਹੜੇ ਨੇ ਉਹਨਾਂ ਨੂੰ ਆਦਮਪੁਰ ਤੋਂ ਹਲਕਾ ਇੰਚਾਰਜ ਲਗਾਇਆ ਗਿਆ ਔਰ ਉਹਨਾਂ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਫਗਵਾੜੇ ਤੋਂ ਹਰਜੀਤ ਮਾਨ ਨੂੰ ਲਗਾਇਆ ਗਿਆ ਹਲਕਾ ਇੰਚਾਰਜ, ਕਪੂਰਥਲੇ ਤੋਂ ਐਡਵੋਕੇਟ ਕਰਮਵੀਰ ਨੂੰ ਲਗਾਇਆ ਗਿਆ, ਬਠਿੰਡਾ ਰੂਰਲ ਤੋਂ ਜਸਵਿੰਦਰ ਸਿੰਘ ਨੂੰ ਜਿਹੜੇ ਹਲਕਾ ਇੰਚਾਰਜ ਲਗਾਏ ਗਏ ਨੇ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਮੌਸਮ ਦੇ ਵਿੱਚ ਥਿੰਦ ਸਾਹਿਬ ਇੱਕ ਵੱਡੀ ਤਬਦੀਲੀ ਪਿਛਲੇ ਦਿਨਾਂ ਦੇ ਵਿੱਚ ਨਜ਼ਰ ਆਈ ਹੈ। ਜੇਕਰ ਅਸੀਂ ਪਿਛਲੇ 3 ਤੋਂ 4 ਦਿਨਾਂ ਦਾ ਅਗਰ ਜ਼ਿਕਰ ਕਰਦੇ ਹਾਂ ਤੇ ਘੱਟੋ ਘੱਟ 6 ਤੋਂ 7 ਡਿਗਰੀ ਸੈਲਸੀਅਸ ਤੱਕ ਤਾਪਮਾਨ ਦੇ ਵਿੱਚ ਗਿਰਾਵਟ ਦੇਖੀ ਗਈ ਹੈ ਔਰ ਇਸ ਦੇ ਨਾਲ ਜਿਹੜਾ ਉਹ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਮੌਸਮ ਵਿਭਾਗ ਦੇ ਵੱਲੋਂ ਮੀਂਹ ਦਾ ਕਈ ਥਾਵਾਂ ਤੇ ਰੈੱਡ ਅਲਰਟ ਔਰ ਕਈ ਥਾਵਾਂ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲਾ ਇੱਕ ਹਫ਼ਤਾ ਜਿਹੜਾ ਉਹ ਪੂਰਾ ਮੀਂਹ ਕਣੀ ਦੀ ਸੰਭਾਵਨਾ ਬਣੀ ਰਹੇਗੀ ਔਰ ਉਸ ਦੇ ਨਾਲ ਕਹਿੰਦੇ ਕਿ ਇੱਕ ਰਾਹਤ ਲੋਕਾਂ ਨੂੰ ਜ਼ਰੂਰ ਮਿਲੇਗੀ।
ਅਨੁਜਾ ਜੀ, ਇੱਕ ਗੱਲ ਹੋਰ ਦੱਸਿਓ ਵੀ ਜਿਹੜੇ ਹਲਕਾ ਇੰਚਾਰਜ ਨੇ, ਇਹਨਾਂ ਦੀ ਕੀ ਪਾਵਰ ਹੁੰਦੀ ਹੈ, ਕੀ ਕਰ ਸਕਦੇ ਨੇ ਇਹ?
ਦੇਖੋ ਥਿੰਦ ਸਾਹਿਬ, ਇਹਨਾਂ ਦੀ ਇਹ ਹਲਕਾ ਇੰਚਾਰਜਾਂ ਦੇ ਕੋਲ ਇੱਕ ਪ੍ਰੋਪਰ ਇਹ ਹੁੰਦਾ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਹਲਕੇ ਦੇ ਵਿੱਚ ਕੰਮ ਕਰਨਾ ਹੈ, ਕੀ ਸਾਡੀ ਸਟ੍ਰੈਟਜੀ ਰਹੇਗੀ, ਕਿਸ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਹੋਣਾ ਚਾਹੀਦਾ। ਯਾਨੀ ਕਿ ਜੇਕਰ ਕੋਈ ਵੀ ਅਪਸ ਐਂਡ ਡਾਊਨਸ ਆਉਂਦੇ ਨੇ ਜਾਂ ਕੋਈ ਵੀ ਸਟ੍ਰੈਟਜੀ ਕੱਢਣੀ ਹੈ, ਜੇਕਰ ਕਿਤੇ ਵੀ ਕੋਈ ਕੰਮ ਕਰਨਾ ਹੈ, ਉਹ ਹਲਕਾ ਇੰਚਾਰਜਾਂ ਦੇ ਨਾਲ ਸਲਾਹ ਕਰਕੇ ਕੀਤਾ ਜਾਂਦਾ ਹੈ। ਬੇਸਿਕਲੀ ਅਗਰ ਅਸੀਂ ਕਹਿ ਦਈਏ, ਇਹਨਾਂ ਨੂੰ ਸ਼ਾਰਟ ਫਾਰਮ ਦੇ ਵਿੱਚ ਕਹਿ ਦਈਏ, ਮੋਨੀਟਰ ਲਗਾਏ ਜਾਂਦੇ ਹੁੰਦੇ ਸੀ ਕਲਾਸ ਦੇ ਵਿੱਚ ਕਿ ਅਸੀਂ ਕਿਵੇਂ ਕਿਵੇਂ ਚੀਜ਼ਾਂ ਕਰਨੀਆਂ ਨੇ, ਜਾਂ ਲੋਕਾਂ ਜਿੱਦਾਂ ਮੋਨੀਟਰ ਇੱਕ ਡੈਕੋਰਮ ਬਣਾ ਕੇ ਚੱਲਦਾ ਸੀ, ਉਸੇ ਤਰੀਕੇ ਦੇ ਨਾਲ ਇਹ ਹਲਕਾ ਇੰਚਾਰਜ ਵੀ ਹੁੰਦੇ ਨੇ।
ਨਹੀਂ, ਪਾਵਰ ਫਿਰ ਕਿਹਦੀ ਵੱਧ ਹੈ, ਐਮਐਲਏ ਦੀ ਜਾਂ ਕਿ ਹਲਕਾ ਇੰਚਾਰਜ ਦੀ? ਅਸੀਂ ਕੋਲਿਆਂ ਵਾਲੀ ਵਾਲੇ ਦਾ ਨਾਂ ਸੁਣਦੇ ਰਹੇ ਹਾਂ ਬਾਦਲ ਸਾਹਿਬ ਵੇਲੇ, ਉਹ ਵੀ ਮੇਰੇ ਖਿਆਲ ਹਲਕਾ ਇੰਚਾਰਜ ਹੀ ਸੀ ਔਰ ਬੜਾ ਉਹ ਨੋਟੋਰੀਅਸ ਨਾਮ ਬਣ ਗਿਆ ਸੀ। ਹੁਣ ਇਹ ਹਲਕਾ ਇੰਚਾਰਜ ਜ਼ਿਆਦਾ ਪਾਵਰ ਹੈ ਜਾਂ ਕਿ ਐਮਐਲਏ ਦੀ ਜ਼ਿਆਦਾ ਪਾਵਰ ਹੈ?
ਥਿੰਦ ਸਾਹਿਬ, ਸਿਆਸਤ ਦੇ ਵਿੱਚ ਪਿਛਲੇ ਸਮੇਂ ਤੋਂ ਹੁਣ ਦੇ ਸਮੇਂ 'ਚ ਬਹੁਤ ਬਦਲਾਅ ਆ ਗਏ। ਅੱਜ ਜੇਕਰ ਅਸੀਂ ਦੇਖਿਆ ਜਾਵੇ ਤੇ ਪਾਵਰ ਜਿਹੜੀ ਹੈ ਉਹ ਐਮਐਲਏ ਦੀ ਹੀ ਵੱਧ ਹੈ, ਕਿਉਂਕਿ ਐਮਐਲਏ ਨੂੰ ਰੀਪ੍ਰਜ਼ੈਂਟੇਟਰ ਕਿਹਾ ਜਾਂਦਾ ਹੈ ਆਪਣਾ, ਕਿ ਰੀਪ੍ਰਜ਼ੈਂਟ ਕਰੇਗਾ ਵਿਧਾਨ ਸਭਾ ਦੇ ਵਿੱਚ ਜਾ ਕੇ। ਹਾਲਾਂਕਿ ਅੱਜ ਦੀ ਤਰੀਕ ਦੇ ਵਿੱਚ ਬਥੇਰੇ ਅਜਿਹੇ ਹਲਕਾ ਇੰਚਾਰਜ ਹੈਗੇ ਨੇ ਜਿਨ੍ਹਾਂ ਦੇ ਕੋਲ ਪਾਵਰ ਜ਼ਿਆਦਾ ਹੈ ਜਾਂ ਉਹਨਾਂ ਨੂੰ ਪਾਵਰ ਜ਼ਿਆਦਾ ਲੈਣੀ ਆਉਂਦੀ ਹੈ, ਲੇਕਿਨ ਅਗਰ ਅਸੀਂ ਐਥੀਕਲੀ, ਮੋਰਲੀ ਦੇਖੀਏ ਤੇ ਐਮਐਲਏ ਦਾ ਅਹੁਦਾ ਇੱਕ ਹਲਕਾ ਇੰਚਾਰਜ ਤੋਂ ਵੱਧ ਹੁੰਦਾ ਹੈ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।